ਜੇ ਤੁਸੀਂ ਇਹ ਸੋਚਦੇ ਹੋ ਕਿ AI ਸਿਰਫ ਚੈਟ GPT ਜਾਂ ਕੈਮਰੇ ਵਿੱਚ ਚਿਹਰੇ ਪਛਾਣਨ ਵਾਲੀ ਟੈਕਨੋਲੋਜੀ ਹੈ, ਤਾਂ ਤੁਸੀਂ ਸਿਰਫ ਅੱਧੀ ਤਸਵੀਰ ਦੇਖ ਰਹੇ ਹੋ। AI ਸ਼ੁਰੂ ਹੋਈ ਸੀ ਸਾਡੀ ਮਦਦ ਲਈ, ਪਰ ਇੱਦਾਂ ਨਹੀਂ ਹੋ ਸਕਦਾ ਕਿ ਇਹ ਇੱਕ ਦਿਨ ਸਾਨੂੰ ਹੀ ਡਿਲੀਟ ਕਰ ਦੇਵੇ ਕਿ ਕਿਵੇਂ ਫੈਸਲੇ ਲੈਣੇ ਹਨ, ਕਿਵੇਂ ਲੜਾਈ ਜਿੱਤਣੀ ਅਤੇ ਲੋਕਾਂ ਨੂੰ ਮੋਹ ਲੈਣਾ। ਇਹੋ ਜਿਹੇ AI ਜਾਂ ਕੰਪਿਊਟਰ ਇੱਕ ਦਿਨ ਇਹ ਵੀ ਸੋਚ ਸਕਦੇ ਹਨ ਕਿ ਇਨਸਾਨ ਤਾਂ ਗਲਤੀ ਕਰਦੇ ਨੇ, ਟੈਕਨੋਲੋਜੀ ਦੀ ਬਰਬਾਦੀ ਕਰਦੇ ਨੇ, ਤਾਂ ਕੀ ਇਹ ਮੇਰੇ ਕੰਮ ਦੀ ਰੁਕਾਵਟ ਨਹੀਂ? ਮੰਨ ਲਓ ਦੇਸ਼ਾਂ ਦੀ ਲੜਾਈ ਵਿੱਚ ਡਰੋਨ ਆਪਣੇ ਨਿਸ਼ਾਨੇ ਖੁਦ ਚੁਣਨ ਲੱਗ ਜਾਣ ਤੇ ਲੜਾਈ ਦੇ ਫੈਸਲੇ ਕੰਪਿਊਟਰ ਦੇ ਹਵਾਲੇ ਹੋਣ, ਪਰ ਅਸੀਂ ਇਹ ਸੋਚਦੇ ਹੋਵਾਂਗੇ ਕਿ ਇਹ ਸਾਡੀ ਮਦਦ ਕਰ ਰਹੇ ਹਨ, ਜਦਕਿ ਕੰਟਰੋਲ ਸਾਡੇ ਕੋਲ ਨਹੀਂ, ਕੰਪਿਊਟਰ ਕੋਲ ਹੋਵੇਗਾ। ਕੰਪਿਊਟਰ ਦੇ ਸਿੱਖਣ ਦੀ ਤੇਜ਼ੀ ਬਹੁਤ ਘਾਤਕ ਹੈ। ਇਸ ਦਾ ਮਤਲਬ ਹੈ ਕਿ ਅੱਜ ਉਹ ਤੁਹਾਡਾ ਕੰਮ ਕਰਦੇ ਹਨ, ਕੱਲ੍ਹ ਉਹ ਤੁਹਾਡੀ ਥਾਂ ਫੈਸਲੇ ਲੈ ਲੈਣ ਤੇ ਪਰਸੋਂ ਤੁਹਾਨੂੰ ਲੋੜ ਤੋਂ ਵੱਧ ਸਮਝਣ ਲੱਗ ਜਾਣ। ਤੇ ਜੇਕਰ ਉਹ ਕਿਸੇ ਨਤੀਜੇ ਵਿੱਚ ਇਹ ਸੋਚ ਲੈਣ ਕਿ ਇਨਸਾਨ ਤਬਾਹੀ ਕਰਦੇ ਨੇ, ਤਾਂ AI ਜਾਂ ਕੰਪਿਊਟਰ ਸਭ ਤੋਂ ਪਹਿਲਾਂ ਇਨਸਾਨਾਂ ਨੂੰ ਹੀ ਖਤਮ ਕਰੇਗਾ। ਤਾਂ ਕੀ ਅਸੀਂ ਤਿਆਰ ਹਾਂ ਉਸ ਦਿਨ ਲਈ? ਅਸਲ ਖਤਰਾ ਇਹ ਨਹੀਂ ਕਿ AI ਜਾਂ ਕੰਪਿਊਟਰ ਬੁਰੇ ਬਣ ਜਾਣਗੇ। ਅਸਲ ਖਤਰਾ ਇਹ ਹੈ ਜੇ AI ਨੂੰ ਸਹੀ ਕੰਮ ਨਾ ਦਿੱਤਾ ਗਿਆ। ਜਿਵੇਂ ਤੁਸੀਂ AI ਨੂੰ ਕਿਹਾ ਪ੍ਰਿਥਵੀ ਤੇ ਸ਼ਾਂਤੀ ਲੈ ਆਵੇ, ਤਾਂ ਇਹ ਮਨੁੱਖੀ ਲੜਾਈ ਦੀ ਜੜ੍ਹ ਨੂੰ ਜਾਂ ਮਨੁੱਖ ਨੂੰ ਹੀ ਹਟਾ ਸਕਦਾ ਹੈ। ਸਿਰਫ ਇੱਕ ਕੋਡ, ਇੱਕ ਕਮਾਂਡ ਅਤੇ ਇੱਕ ਐਲਗੋਰਿਦਮ।